ਤੁਹਾਡਾ ਤੁਹਾਡੇ ਕੋਲ ਸਿੱਖ ਰਿਹਾ ਤੇ ਬਾਕੀ ਅੰਕਲ ਜੀ ਨੇ ਜਿੱਦਾਂ ਦੱਸਿਆ ਆਪਾਂ ਨੂੰ ਸਾਰੇ ਅਹ, ਬੱਚੇ ਰੋਮੀ ਜੀ ਨੇ ਵੀ ਗੱਲਾਂ ਬੜੀਆਂ ਵਧੀਆ ਕੀਤੀਆਂ ਨੇ। ਪਰ ਮੈਂ ਆਪਣੇ ਯੂਥ ਹੋਣ ਦੇ ਨਾਤੇ ਜਿਹੜਾ ਸਾਡਾ ਨੌਜਵਾਨ ਵਰਗ ਹੈ, ਮੈਂ ਉਹਨਾਂ ਨੂੰ ਇਹ ਕਹੂੰਗਾ ਵੀ ਸਾਡੇ ਬਜ਼ੁਰਗਾਂ ਨੇ ਬਹੁਤ ਹੁਣ ਤਸੀਹੇ ਝੱਲ ਲਏ, ਬਹੁਤ ਡਾਂਗਾਂ ਖਾ ਲੀਆਂ। ਆਪਾਂ ਇਹਨਾਂ ਦੇ ਨਾਲ ਹੋ ਕੇ ਦੁਬਾਰਾ ਘਰਾਂ ਚ ਨਾ ਬੈਠੀਏ, ਆਪਾਂ ਰੀਲਾਂ ਨਾ ਦੇਖੀਏ, ਆਪਾਂ ਤੁਰੀਏ ਇਹਨਾਂ ਦੇ ਨਾਲ ਤੇ ਮੂਹਰੇ ਹੋ ਕੇ ਆਪਾਂ ਸਰਕਾਰ ਨਾਲ ਮੱਥਾ ਲਾਈਏ, ਕਿਉਂਕਿ ਸਰਕਾਰ ਨੂੰ ਹਰ ਵਾਰ ਇਹੀ ਰਹਿੰਦਾ ਵੀ ਘਰੇ ਬਜ਼ੁਰਗ ਵਿਹਲੇ, ਇਹਨਾਂ ਨੂੰ ਛੱਡ ਦਿੰਦੇ ਆ। ਪਰ ਇਹਨਾਂ ਨੂੰ ਅਸਲ 'ਚ ਥੋੜੀ ਸਾਡੀ ਇੱਕ ਕਮਜ਼ੋਰੀ ਵੀ ਆ, ਸਾਡੀ ਗਿਣਤੀ ਵੀ ਘਟ ਗਈ ਹੈ ਜਿਹੜੀ ਸਰਕਾਰ ਨੇ ਸਾਡੇ ਬੱਚਿਆਂ ਨੂੰ ਨੌਕਰੀਆਂ ਨਾ ਦੇਣ ਕਰਕੇ ਸਾਡੇ ਯੂਥ ਵਿਦੇਸ਼ਾਂ ਚਲੇ ਗਿਆ। ਪਰ ਹੁਣ ਸਾਡੇ ਯੂਥ ਦੀ ਗਿਣਤੀ ਇਸ ਕਰਕੇ ਘੱਟ ਹੈ ਕਿਉਂਕਿ ਨੌਕਰੀ ਦਿੰਦੇ ਨਹੀਂ। ਇੱਕ ਆਹ ਹੁਣ ਜਿਹੜਾ ਸਹਿਮ ਦਾ ਮਾਹੌਲ ਸਾਡੇ 'ਚ ਪੈਦਾ ਕੀਤਾ ਹੋਇਆ, ਹੁਣ ਦੇਖੋ ਤੁਸੀਂ ਘਰੋਂ ਘਰੀ ਬੈਠੇ ਬੰਦੇ ਚੱਕ ਲਏ ਸਾਡੇ ਆਪਣੇ ਤੇਈ ਤਰੀਕ ਨੂੰ, ਤੇਈ ਤਰੀਕ ਨੂੰ, ਤੇਰਾਂ ਤੇਈ ਤਰੀਕ ਨੂੰ। ਤੇ ਆਹ ਕਿਰਪਾਲ ਅੰਕਲ ਜੀ ਖੜੇ ਨੇ ਵਿਦੇਸ਼ਾਂ ਵਾਲੇ, ਇਹਨਾਂ ਦੀ ਸੱਤ ਇਕਵੰਜਾ ਕਰਤੀ ਘਰੋਂ ਚੱਕ ਕੇ। ਦੱਸੋ ਇਹਨਾਂ ਨੇ ਕਿਹੜੀ ਲੜਾਈ ਕੀਤੀ? ਇਹ ਜਾਣ ਬੁੱਝ ਕੇ ਪੰਜਾਬ ਵਿੱਚ ਸਹਿਮ ਦਾ ਮਾਹੌਲ ਪੈਦਾ ਕਰ ਰਹੇ ਨੇ ਵੀ ਸਾਡੇ ਵਰਗੇ ਨੌਜਵਾਨ ਅੱਗੇ ਨਾ ਆਉਣ, ਤਾਂ ਕਿ ਪਰਚਿਆਂ ਤੋਂ ਡਰਨ ਵੀ ਸਾਡਾ ਕੈਰੀਅਰ ਨਾ ਖਰਾਬ ਹੋ ਜਾਵੇ, ਇਹ ਨਾ ਹੋ ਜਾਵੇ, ਉਹ ਨਾ ਹੋ ਜਾਵੇ। ਪਰ ਜਦੋਂ ਸਾਡੇ ਗੱਲ ਘਰਾਂ ਤੇ ਹੀ ਆ ਪਈ, ਸਾਡਾ ਉਹ ਉੱਥੇ ਜਿਹੜਾ ਮਾਹੌਲ ਦੇਖਣੇ ਵਾਲਾ ਉੱਨੀ ਸੌ ਸੰਤਾਲੀ ਵਾਲੀ ਵੰਡ ਦੀਆਂ ਜੋ ਵੀਡੀਓ ਅਸੀਂ ਦੇਖਦੇ ਹਾਂ, ਉਹ ਮਾਹੌਲ ਸਰਕਾਰ ਨੇ ਉੱਥੇ ਕਰਤਾ। ਘਰਾਂ ਤੋਂ ਸਾਨੂੰ ਬੇਘਰ ਕਰਤਾ, ਸਾਡੇ ਸਾਰਾ ਸਮਾਨ ਲੁੱਟ ਕੇ ਲੈ ਗਏ, ਖਾਣ ਪੀਣ ਦਾ ਸਮਾਨ ਲੁੱਟ ਕੇ ਲੈ ਗਏ। ਐਦਾਂ ਦਾ ਕੋਈ ਦੂਜੇ ਦੇਸ਼ ਦੀ ਕੰਟਰੀ ਕੋਈ ਲੜਦੀ ਆ, ਉਹ ਨਹੀਂ ਸਮਾਨ ਚੱਕਦੀ। ਆ ਕਿੰਨੀਆਂ ਆਪਾਂ ਜੰਗਾਂ ਯੁੱਧਾਂ ਦੇਖਦੇ ਆ, ਤਬਾਹ ਹੋਏ ਨੇ ਮੁਲਕ ਦੇ ਮੁਲਕ, ਉਹ ਖਾਣੇ ਪੀਣ ਦਾ ਸਮਾਨ ਨਹੀਂ ਚੱਕਦੇ। ਇਹਨਾਂ ਨੇ ਸ਼ਰਮ ਲਾਤੀ, ਸਿਲੰਡਰ ਚੱਕ ਚੱਕ ਲੈ ਜਾਂਦੇ ਆ, ਕੋਈ ਭੱਠੀ ਚੱਕ ਕੇ ਲੈ ਗਿਆ, ਕੋਈ ਚਾਹ ਚਾਹ ਪੱਤੀ ਦਾ ਡੱਬਾ ਚੱਕ ਕੇ ਲੈ ਗਿਆ। ਸ਼ਰਮ ਹੀ ਨਹੀਂ ਹੈ ਮਾੜੀ ਮੋਟੀ ਕੋਈ ਜਮੀ। ਸੋ ਇਹ ਆਪਾਂ ਨੂੰ ਇਕੱਠੇ ਹੋ ਕੇ ਇਹ ਜੰਗ ਬੜੀ ਤਕੜੀ ਆ। ਹੁਣ ਆਪਣੇ ਇਹਨਾਂ ਨੇ ਆਪਾਂ ਨੂੰ ਨਾ ਐ ਚੁੰਡੀ ਭਰ ਭਰ ਦੇਖਦੇ ਆ ਵੀ ਹਾਂ ਕਿੰਨਾ ਕੁ ਝੱਲਦੇ ਹੋ। ਆਪਣੇ ਨਾਲ ਹੋਇਆ, ਫਿਰ ਬਾਅਦ ਚ ਫੌਜੀ ਸਾਹਿਬ ਨਾਲ, ਕਰਨਲ ਸਾਹਿਬ ਨਾਲ ਹੋ ਗਿਆ। ਹੁਣ ਤੁਸੀਂ ਇੱਕ ਉੱਥੇ ਇੱਕ ਮੈਂ ਬ੍ਰਿਗੇਡੀਅਰ ਦੀ ਗੱਲ ਸੁਣਦਾ ਸੀ, ਉਹ ਕਹਿੰਦਾ ਵੀ ਸਾਡੀ ਜਿਹੜੀ ਸੈਨਾ ਬਾਰਡਰਾਂ ਤੇ ਖੜੀ ਹੈ ਉਹਦਾ ਮੋਰਾਲ ਡਿੱਗ ਜੂਗਾ। ਉਹ ਜਿਹੜਾ ਮੋਰਾਲ ਡਿੱਗਣਾ ਉਹਦੇ ਨਾਲ ਸਾਨੂੰ ਪਾਕਿਸਤਾਨ ਵਾਲੇ ਜਾਂ ਚਾਈਨਾ ਵਾਲੇ ਟੀਚਰਾਂ ਕਰਦੇ ਵੀ ਤੁਹਾਡਾ ਜਰਨੈਲ ਕੁੱਟਦਾ, ਕਰਨਲ ਕੁੱਟਦਾ, ਵੀ ਤੁਸੀਂ ਸਾਡੇ ਨਾਲ ਕੀ ਲੜੋਗੇ। ਇੱਕ ਆਮ ਪੁਲਿਸ ਜਿਹੜੀ ਆਰਗੇਨਾਈਜੇਸ਼ਨ ਢਾਂਚਾ ਹੁੰਦਾ, ਇੱਕ ਪੁਲਿਸ ਕੋਈ ਬਹੁਤੀ ਵੱਡੀ ਪਾਵਰ ਨਹੀਂ ਹੈਗੀ। ਪੁਲਿਸ ਸਾਡੀ ਸਹਾਇਤਾ ਲਈ, ਸਾਡੇ ਕੰਮਾਂ ਕਾਰਾਂ ਨੂੰ ਸੌਖੇ ਕਰਨ ਲਈ ਪੁਲਿਸ ਬਣਾਈ ਗਈ ਆ। ਫੌਜ ਜਿਹੜੀ ਮੇਨ ਪਾਵਰ ਆ ਸਾਡੀ ਫੌਜ ਕੋਲ ਹੁੰਦੀ ਆ। ਪਰ ਹੁਣ ਤੁਸੀਂ ਇਹ ਦੇਖੋ ਜੀ, ਫੌਜ ਇਹ ਸੇਫ ਨਹੀਂ ਹੈਗੀ। ਸੋ ਇਸ ਕਰਕੇ ਫੌਜ ਦੇ ਵਿੱਚ ਵੀ ਹੁਣ ਦੇਖੋ ਕਿੱਡਾ ਬੜਾ ਮਾੜਾ ਜਿਹਾ ਉਹਨਾਂ ਨੂੰ ਸਲੂਣਾ ਜਿਹਾ ਲੱਗਿਆ। ਇੱਕ ਉੱਥੇ ਫੌਜੀ ਬੋਲਦਾ ਸੀ, ਉਹ ਕਹਿੰਦਾ ਜਦ ਤੱਕ ਤਾਂ ਕੋਈ ਆਮ ਫੌਜੀ ਕੁੱਟ ਹੁੰਦਾ ਸੀ ਸੂਬੇਦਾਰ ਤੱਕ, ਕਿਸੇ ਅਫਸਰ ਕਰਨਲ ਜਨਰਲ ਰਿਟਾਇਰ ਨੇ ਕਿਸੇ ਨੇ ਕਿਸੇ ਦੀ ਬਾਂਹ ਨਹੀਂ ਫੜੀ। ਪਰ ਹੁਣ ਜਦ ਕਰਨਲ ਨੂੰ ਇਹ ਪੈ ਗਏ, ਹੁਣ ਸਾਰੇ ਫੌਜੀ ਉੱਠ ਕੇ ਖੜੇ ਹੋ ਗਏ। ਸੋ ਇਸੇ ਤਰ੍ਹਾਂ ਜਿਵੇਂ ਹੁਣ ਸਾਨੂੰ ਕੁੱਟਿਆ, ਸਾਡਾ ਮੋਰਾਲ ਨਹੀਂ ਡਿੱਗਿਆ। ਸਾਨੂੰ ਹਰਿਆਣੇ ਵਾਲੇ ਤਾਂ ਪਹਿਲੇ ਟਿੱਚਰਾਂ ਕਰਦੇ ਤੇ ਪਰਲੇ ਪਾਸੇ ਇਤਨਾ ਅਥਰੂ ਗੈਸ ਤੇ ਗੋਲੇ ਗੋਲੇ ਛੱਡਦੇ ਸੀ ਸਾਡੇ ਤੇ। ਉਹ ਤੋਂ ਬਾਅਦ ਸਾਨੂੰ ਇਹੋ ਜਿਹੇ ਗੰਦੇ ਇਸ਼ਾਰੇ ਕਰਦੇ ਸੀ ਹਰਿਆਣਾ ਪੁਲਿਸ ਵਾਲੇ। ਹੁਣ ਸਾਨੂੰ ਕੀ ਕਹਿਣਗੇ ਹਰਿਆਣਾ 'ਚ ਆਪਾਂ ਲੰਘ ਕੇ ਦਿੱਲੀ ਜਾਣਾ ਵੀ ਤੁਹਾਡੇ ਵਾਲੇ ਹੀ ਤੁਹਾਨੂੰ ਕੁੱਟਿਆ, ਸਾਡਾ ਨਹੀਂ ਮੋਰਾਲ ਡਿੱਗਿਆ। ਕੱਲ੍ਹ ਨੂੰ ਅਸੀਂ ਇਸ ਇਸ ਪੁਲਿਸ 'ਚ ਭਰਤੀ ਹੋ ਜਾਵਾਂਗੇ, ਕੱਲ੍ਹ ਨੂੰ ਅਸੀਂ ਇਸ ਮੁਲਕ ਦੀ ਜਿਹੜੀ ਮਿਲਟਰੀ ਉਹ 'ਚ ਭਰਤੀ ਹੋ ਜਾਵਾਂਗੇ, ਕਿਉਂਕਿ ਸਾਨੂੰ ਪਤਾ ਸਾਡੇ ਹੀ ਨਹੀਂ ਹੋਏ, ਸਾਡੇ ਸਕੇ ਹੀ ਨਹੀਂ ਹੋਏ। ਸਾਨੂੰ ਕੁੱਟਦੇ ਆ, ਸਾਡੇ ਤੋਂ ਹੀ ਕੁਟਾਉਂਦੇ ਆ।
ਸੋ ਇਹ ਗੱਲਾਂ ਸੋਚਣ ਵਾਲੀ ਗੱਲ ਹੈ ਤੇ ਆਪਾਂ ਇਕੱਠੇ ਹੋਈਏ, ਕਿਉਂਕਿ ਜਿਹੜਾ ਬਾਕੀ ਵਰਗ ਹੈ ਨਾ, ਉੱਥੇ ਕਈਆਂ ਦੀਆਂ ਆਪਾਂ ਇੰਟਰਵਿਊ ਸੁਣਦੇ ਸੀ, ਕਹਿੰਦੇ ਬੜਾ ਸੌਖਾ ਹੋ ਗਿਆ ਜੀ ਲੰਘਣਾ, ਬੜੇ ਔਖੇ ਤੇ ਬੜੇ ਮੁਸ਼ਕਿਲ ਸੀ। ਉਹਨਾਂ ਨੂੰ ਇਹ ਨਹੀਂ ਪਤਾ ਹੈ ਵੀ ਭਾਈ ਜਿੱਦਾਂ ਕਿਸਾਨ ਮਰ ਗਿਆ ਆ, ਜਿਹੜੀ ਲੜਾਕੂ ਜੁਝਾਰੂ ਕੌਮ ਹੈ, ਜਿੱਦਾਂ ਇਹ ਘਰਾਂ 'ਚ ਬਹਿ ਗਈ ਨਾ, ਉਹ ਤੁਸੀਂ ਯੂਜ਼ ਟੂ ਹੋ ਜਾਣਾ। ਮਤਲਬ ਕਿ ਵੀ ਕਿਸਾਨ ਨੇ ਕੁਝ ਨਹੀਂ ਬੋਲਣਾ, ਇਹ ਕੁੱਟ ਲਿਆ, ਚੁੱਪ ਕਰਕੇ ਬਹਿ ਗਿਆ, ਤੁਹਾਡੇ ਤੇ ਉਹ ਡਾਂਗ ਫਿਰਨੀ ਆ, ਉਹ ਤੋਂ ਝੱਲੀ ਵੀ ਨਹੀਂ ਜਾਣੀ, ਨਾ ਉਹ ਤੋਂ ਲੜ ਹੋਣਾ। ਇਸ ਕਰਕੇ ਮੈਂ ਬਾਕੀ ਜਿਹੜੇ ਬਾਕੀ ਵਰਗ ਵੀ ਨੇ ਜਾਂ ਬਾਕੀ ਦੁਕਾਨਦਾਰ ਵਰਗ ਆ, ਕੋਈ ਹੋਰ ਵਰਗ ਹੈ, ਉਹਨਾਂ ਨੂੰ ਵੀ ਕਿਸਾਨਾਂ ਦਾ ਸਾਥ ਦੇਣਾ। ਘੱਟ ਤੋਂ ਘੱਟ ਅੱਜ ਰੋਸ ਮਾਰਚ ਆ, ਅੱਜੇ ਖੜੇ ਖੜੇ ਹੋ ਜਾਓ। ਤੁਹਾਨੂੰ ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਸਾਡੇ ਨਾਲ ਜਾ ਕੇ ਉੱਥੇ ਗੋਲੀਆਂ ਖਾਓ, ਅਥਰੂ ਗੈਸ ਦੇ ਗੋਲੇ ਝੱਲੋ। ਘੱਟੋ ਘੱਟ ਸ਼ਹਿਰ ਦੇ ਵਿੱਚ ਖੜੇ ਆ, ਤੁਸੀਂ ਇੱਥੇ ਹੀ ਇਕੱਠੇ ਹੋ ਕੇ ਸਾਡੇ ਨਾਲ ਤੁਰ ਪਓ। ਤੁਹਾਨੂੰ ਇੰਨਾ ਦਾ ਦਰਦ ਹੋਣਾ ਆ ਜਿਹੜੀ ਮਾਰਕੀਟ ਚੱਲ।